Sarab Sukh Prime News channel ਤੇ ਆਪ ਸਭ ਦਾ ਸਵਾਗਤ ਹੈ। ਅੰਮ੍ਰਿਤਸਰ ਵਿੱਚ ਇੱਕ ਵਾਰ ਫੇਰ ਚੱਲੀ ਗੋਲੀ। ਥਾਣਾ ਬੀ ਡਿਵੀਜ਼ਨ ਅਧੀਨ ਆਉਂਦੇ ਇਲਾਕੇ ਈਸਟ ਮੋਹਨ ਨਗਰ ਵਿੱਚ ਗਗਨ ਫਰਨੀਚਰ ਨਾਂ ਦੇ ਸ਼ੋਅਰੂਮ ਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਬੀਤੀ ਰਾਤ ਦੇ ਸਮੇਂ ਦੋ ਅਣਪਛਾਤੇ ਨੌਜਵਾਨਾਂ ਨੇ, ਜਿਨ੍ਹਾਂ ਨੇ ਮੂੰਹ ਬੰਨ੍ਹ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਸ਼ੋਅਰੂਮ ਬਾਹਰ ਲੱਗੇ ਸ਼ੀਸ਼ੇ ਦੇ ਦਰਵਾਜ਼ੇ ਤੇ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ। ਇਸ ਫਾਇਰਿੰਗ ਵਿੱਚ ਸ਼ੋਅਰੂਮ ਦਾ ਇੱਕ ਮੁਲਾਜ਼ਮ ਜ਼ਖਮੀ ਹੋਇਆ, ਜਿਸ ਨੂੰ ਅਮਨਦੀਪ ਹਸਪਤਾਲ ਇਲਾਜ ਲਈ ਲਿਜਾਇਆ ਗਿਆ, ਜੋ ਖਤਰੇ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚੇ ਉੱਚ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ ਇਸ ਮਾਮਲੇ 'ਚ?
ਅੱਜ ਮਿਤੀ ਸੋਲਾਂ ਮਈ ਨੂੰ ਈਸਟ ਮੋਹਨ ਨਗਰ ਦੇ ਏਰੀਆ ਵਿੱਚ, ਜਿਹੜਾ ਡਿਵੀਜ਼ਨ ਬੀ ਵਿੱਚ ਪੈਂਦਾ ਹੈ, ਦੋ ਅਣਪਛਾਤੇ ਬੰਦੇ ਇੱਕ ਬਾਈਕ ਤੇ ਆ ਕੇ ਇੱਕ ਫਰਨੀਚਰ ਸ਼ੋਰੂਮ ਤੇ ਫਾਇਰਿੰਗ ਕਰਦੇ ਹੈ, ਜਿਹਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਸੱਟਾਂ ਆ ਜਾਂਦੀਆਂ। ਇਹਦੇ ਵਿੱਚ ਇਹ ਵਰਣਨਯੋਗ ਹੈ ਕਿ ਸ਼ੋਰੂਮ ਓਨਰ ਦੇ ਜਿਹੜੇ ਬ੍ਰਦਰ ਹੈ, ਉਹ ਕੈਨੇਡਾ ਦੇ ਰੈਜ਼ੀਡੈਂਟ ਹੈ ਤੇ ਉਹਨਾਂ ਦੀ ਉੱਥੇ ਕੁਝ ਪਰਸਨਲ ਰੰਜਿਸ਼ ਨੂੰ ਲੈ ਕੇ ਇਹ ਇਨਸੀਡੈਂਟ ਨੂੰ ਅੰਜਾਮ ਦਿੱਤਾ ਗਿਆ ਸੀ। ਇਹਦੇ ਵਿੱਚ ਕਮਿਸ਼ਨਰੇਟ ਦੀ ਵੱਖ-ਵੱਖ ਟੀਮਾਂ ਡਿਪਲੋਏ ਕਰ ਦਿੱਤੀਆਂ ਗਈਆਂ ਔਰ ਜਲਦੀ ਸਫਲਤਾ ਮਿਲੇਗੀ ਔਰ ਜਿਹੜੇ ਅਕਿਊਜ਼ਡ ਹੈ, ਉਹ ਫੜੇ ਜਾਣਗੇ। Thank you.
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਫਾਇਰਿੰਗ ਹੋਈ ਆ ਜੀ ਅੱਜ ਤੁਸੀਂ ਪਹੁੰਚੇ ਹੋ ਜੀ ਮੌਕੇ ਤੇ?
ਇੱਥੇ ਈਸਟ ਮੋਹਨ ਨਗਰ ਚ ਹੈ ਜੀ, ਇਹ ਗੰਦਾ ਨਾਲਾ ਇੱਥੇ ਉਹਦੇ ਟ- ਲਾਗੇ ਹੋਈ ਹੈ, ਗਗਨ ਅਹ, ਹੈਗੀ ਹੈ ਫਰਨੀਚਰ ਵਾਲੀ, ਉੱਥੇ ਹੋਈ ਹੈ ਜੀ।
ਹੂੰ ਹੂੰ
ਆਏ ਹਾਂ, ਹੁਣ ਵੈਰੀਫਾਈ ਕਰਦੇ ਹਾਂ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਜੀ ਸਰ?
ਇਹ ਕਹਿ ਰਹੇ ਆ ਜੀ, ਹੁਣ ਚੈੱਕ ਕਰਦੇ ਆ, ਅਜੇ ਪਹੁੰਚੇ ਆ ਇੱਥੇ, ਦੇਖਦੇ ਆ ਕਿੰਨੇ।
ਸਰ, ਕੋਈ ਜ਼ਖਮੀ ਵੀ ਆਇਆ?
ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਜੀ ਇੱਥੇ ਸਾਰੇ?
ਹਾਂ, ਸਾਰਾ ਥੋਰਲੀ ਕਰ ਰਹੇ ਆ ਪਰਸਨਲ ਪੁੱਛ ਰਹੇ ਆ ਜੀ, ਅਜੇ ਪਹੁੰਚੇ ਆ ਇੱਥੇ, ਦੇਖ ਰਹੇ ਆ ਸਾਰਾ ਕੁਝ।
ਸਰ, ਕੋਈ ਜ਼ਖਮੀ ਵੀ ਆਇਆ?
ਹਾਂ, ਜ਼ਖਮੀ ਹੋਇਆ ਲੜਕਾ ਇੱਕ, ਅਮਨਦੀਪ ਹਸਪੀਟਲ ਲੈ ਕੇ ਗਏ ਆ।
ਕਿੰਨੀਆਂ ਗੋਲੀਆਂ ਸਰ ਲੱਗੀਆਂ ਨੇ ਜੀ ਉਹਦੇ ਮੁੰਡੇ ਦੇ?
ਅਜੇ ਕਲੀਅਰ ਨਹੀਂ, ਹਸਪੀਟਲ ਗਿਆ ਉਹ, ਵੈਸੇ ਆਊਟ ਆਫ ਡੇਂਜਰ ਹੈ।
ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ?
ਹਾਂ, ਬਿਲਕੁਲ ਕਰਾਂਗੇ ਜੀ, ਆਈਡੈਂਟੀਫਾਈ
ਠੀਕ ਹੈ ਜੀ, ਠੀਕ
ਸਰ, ਇਹ ਕੋਈ
ਕਰਕੇ ਕੀਤਾ ਜਾਊਗਾ।
ਹੈ ਜੀ।
ਕੋਈ ਕੋਈ ਰੰਜਿਸ਼ ਦੇ ਮੁਤਾਬਕ ਆਏ ਸੀ ਜਾਂ ਕहीं ਲੁਕਣ ਦੇ ਕਰਾਏ?
ਬਸ ਕਰ, ਬਸ ਕਰ।
ਇਹਨਾਂ ਦਾ ਲੜਕਾ ਇੱਕ ਬਾਹਰ ਹੈ, ਉਹ ਕੁਝ ਲੈਣ ਦੇਣ ਦਾ ਵੀ ਹੋ ਸਕਦਾ, ਇਸ਼ੂ ਹੋ ਸਕਦੇ ਆ, ਤੇ ਇਹ ਸਾਰਾ ਚੈੱਕ ਕਰਕੇ, ਥੋਰਲੀ ਚੈੱਕ ਕਰਕੇ ਫੇਰ ਹੀ।
ਠੀਕ ਹੈ।
ਰਾਮਨਗਰ, ਈਸਟ ਮੋਹਨ ਨਗਰ।
ਤੇ ਕੀ ਗੱਲਬਾਤ ਹੋਈ ਅੱਜ?
ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ।
ਹੈਂ? ਹਾਂ।
ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਬ੍ਰਦਰ ਨੂੰ।
ਹੂੰ ਤੇ ਕਿੰਨੇ ਬੰਦੇ ਆਏ ਜਿਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਦੋ ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਤੇ ਇੱਥੋਂ ਵੀ ਕਵਰ ਕੀਤਾ ਸੀ ਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਹਾਂ, ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ?
ਹਾਲੇ ਨਹੀਂ ਪਤਾ, ਹਾਲੇ ਨਹੀਂ ਪਤਾ।
ਹਾਂ।